ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਮਨਦੀਪ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ। ਬਾਜਵਾ ਸਾਹਿਬ ਸਾਡੇ ਕੋਲ ਪਹੁੰਚ ਗਏ ਨੇ, ਅਸੀਂ ਜੀ ਆਇਆਂ ਕਹਿੰਦੇ ਆ ਬਾਜਵਾ ਸਾਹਿਬ ਜੀ।
ਮੈਂ ਕਹਿੰਦਾ ਵੀ ਇਹਨਾਂ ਦੀ ਘਰ ਵਾਪਸੀ ਹੀ ਹੋ ਰਹੀ ਆ। ਮੈਂ ਇਹਨਾਂ ਦਾ ਵੀ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਕਾਂਗਰਸ ਪਾਰਟੀ ਆਉਣ ਦੇ ਚਾਹੁਣ ਤੇ ਜੀ ਆਇਆਂ ਕਰਦਾ ਵਾਂ। ਇਸ ਤੋਂ ਬਾਅਦ ਅਸੀਂ ਚਾਲ ਖੁਰਦ ਪਿੰਡ ਵਿੱਚ ਵੀ ਜਾਣਾ ਵਾ। ਕਿਉਂ ਸੱਤਾ?
ਉਹਨਾਂ ਨੂੰ ਜੀ ਆਇਆਂ ਸਾਰਿਆਂ ਨੂੰ। ਦੂਜੀ ਕਿਸ਼ਤ ਹੈ ਜੀ, ਦੂਜੀ ਕਿਸ਼ਤ ਤੁਹਾਨੂੰ ਫੇਰ ਦਵਾਂਗੇ ਜੀ। ਆਓ ਅੱਗੇ ਆਓ, ਅੱਗੇ ਆਓ, ਅੱਗੇ ਆਣ ਕੇ। ਉਹਨੇ ਨਾ।
ਆਓ ਇੱਧਰ, ਇੱਧਰ ਆ, ਇੱਧਰ ਯਾਰ, ਫੋਟੋ ਖਿੱਚਣੀ ਆ।
ਮਸਾਂ ਸਾਰੇ ਪੰਜਾਬ 'ਚ ਸੀ ਅਠਾਰਾਂ ਹੋਏ, ਇੰਨੀ ਤੇਜ਼ ਬਾਰਿਸ਼ ਸੀ। ਫਿਰ ਚਾਲ ਕਲਾਂ ਚੰਗੇ ਲੋਕ ਅਕਾਲੀ ਦਲ ਤੇ ਆਮ ਪਾਰਟੀ ਨੂੰ ਛੱਡ ਕੇ ਕਾਂਗਰਸ ਸ਼ਾਮਲ ਹੋਏ ਨੇ। ਉਹਨਾਂ ਨੇ ਅੱਗੋਂ ਫੈਸਲਾ ਕੀਤਾ ਵੀ ਮਨਦੀਪ ਰੰਗੜ ਨੰਗਲ ਦੀ ਡਟ ਕੇ ਮਦਦ ਕਰਨੀ ਹੈ। ਮੈਂ ਉਹਨਾਂ ਦਾ ਰਿਣੀ ਹਾਂ, ਮੈਂ ਉਹਨਾਂ ਨੂੰ ਇੱਥੇ ਜੀ ਆਇਆਂ ਆਖਣ ਆਇਆ ਵਾਂ। ਮੈਨੂੰ ਇਹ ਆਸ ਹੈ ਵੀ ਇਹ ਇਸ ਤਰ੍ਹਾਂ ਦੀ ਲੜੀ ਜੁਆਇਨ ਕਰਨ ਦੀ ਸਾਰੇ ਹਲਕੇ 'ਚ ਤੁਰੀ ਰਹੇਗੀ ਤੇ ਦੁਨੀਆ ਹੁਣ ਵੱਧ ਤੋਂ ਵੱਧ ਕਾਂਗਰਸ ਪਾਰਟੀ ਵੱਲ ਝੁਕੀ ਹੈ ਤੇ ਕਾਂਗਰਸ ਨੂੰ ਅਗਲੀ ਵਾਰੀ ਸਰਕਾਰ ਬਣਾਉਣਾ ਚਾਹੁੰਦੀ ਹੈ। ਸੋ ਮੈਂ ਇਹਨਾਂ ਸਾਰੇ ਨਵੇਂ ਆਏ ਪਾਰਟੀ ਦੇ ਵਰਕਰਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਯਕੀਨ ਦਿਵਾਉਂਦਾ ਕਿ ਤੁਹਾਡੀ ਜਿੰਨੀ ਕੁ ਹੋ ਸਕੇ ਅਸੀਂ ਮਦਦ ਕਰਾਂਗੇ।